ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀ ਚੋਣਾਂ ਤੋਂ ਪਹਿਲੇ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ channi ਵੱਲੋਂ ਆਮ ਆਦਮੀ ਪਾਰਟੀ ਤੇ ਭਗਵੰਤ ਸਰਕਾਰ ਤੇ ਵੱਡੇ ਆਰੋਪ ਲਗਾਏ ਗਏ ਨੇ। ਜੀ ਹਾਂ, ਮੁੱਖ ਮੰਤਰੀ ਭਗਵੰਤ ਮਾਨ ਤੇ ਆਪ ਸਰਕਾਰ ਤੇ ਸਾਬਕਾ ਮੁੱਖ ਮੰਤਰੀ channi ਨੇ ਜਿਹੜੇ ਹੈਗੇ ਗੰਭੀਰ ਆਰੋਪ ਲਗਾਏ ਨੇ। ਉਹਨਾਂ ਵੱਲੋਂ ਕਹਿਣਾ ਹੈਗਾ ਕਿ ਜਿਹੜੇ ਆਮ ਆਦਮੀ ਪਾਰਟੀ ਹੈਗੀ ਉਹਨਾਂ ਨੇ ਫਰਜ਼ੀ ਬੈਲੇਟ ਪੇਪਰ ਜਿਹੜੇ ਹੈਗੇ ਛਪਵਾ ਲਏ ਨੇ। ਇਹ ਵੱਡਾ ਬਿਆਨ ਜਿਹੜਾ ਹੈਗਾ, ਵੱਡੇ ਆਰੋਪ ਜਿਹੜੇ ਹੈਗੇ channi ਵੱਲੋਂ ਆਪ ਸਰਕਾਰ ਤੇ ਲਗਾਏ ਗਏ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਸਰਕਾਰ ਨੇ ਜਿਹੜੇ ਵੱਧ ਬੈਲਟ ਪੇਪਰ ਹੈਗੇ ਉਹ ਛਪਵਾ ਲਏ ਨੇ, ਉਸ ਦੇ ਉੱਤੇ ਆਮ ਆਦਮੀ ਪਾਰਟੀ ਦੀ ਮੋਹਰ ਹੈ ਤੇ ਪੰਜਾਬ ਸਰਕਾਰ ਇਸ ਚੋਣਾਂ ਨੂੰ ਵੀ ਲੁੱਟਣਾ ਚਾਹੁੰਦੀ ਹੈ। ਦੱਸ ਦਈਏ ਕਿ ਪਰਸੋਂ ਯਾਨੀ ਕਿ 14 ਤਰੀਕ ਨੂੰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀ ਚੋਣਾਂ ਨੇ, ਯਾਨੀ ਕਿ ਪਰਸੋਂ VOTING ਹੋਵੇਗੀ ਤੇ ਅੱਜ ਜਿਹੜਾ ਹੈਗਾ ਪ੍ਰਚਾਰ ਦਾ ਆਖਰੀ ਦਿਨ ਹੈਗਾ ਤੇ ਅੱਜ ਸ਼ਾਮ 5 ਵਜੇ ਤੱਕ ਜਿਹੜੀ ਹੈਗੀ ਚੋਣ ਪ੍ਰਚਾਰ ਥੰਮ ਜਾਵੇਗਾ, ਰੁਕ ਜਾਵੇਗਾ। ਤੇ ਇਸੇ ਵਿਚਕਾਰ ਕਾਂਗਰਸ ਦੇ ਜਿਹੜੇ ਸਾਂਸਦ ਨੇ ਜਲੰਧਰ ਤੋਂ ਤੇ ਸਾਬਕਾ ਮੁੱਖ ਮੰਤਰੀ channi ਨੇ, ਉਹ ਵੀ ਆਪਣੀ ਪਾਰਟੀ ਦੇ ਕੈਂਡੀਡੇਟਸ ਦੇ ਹੱਕ 'ਚ ਲਗਾਤਾਰ ਜਿਹੜਾ ਹੈਗਾ ਚੋਣ ਪ੍ਰਚਾਰ ਕਰ ਰਹੇ ਨੇ। ਤੇ ਇਸੇ ਚੋਣ ਪ੍ਰਚਾਰ ਦੇ ਦੌਰਾਨ ਜਿਹੜੇ ਹੈਗੇ ਅੱਜ ਉਹਨਾਂ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਖਿਲਾਫ ਤੇ ਉਹਨਾਂ ਨੇ ਵੱਡੇ ਆਰੋਪ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਏ ਨੇ, ਭਗਵੰਤ ਸਰਕਾਰ ਤੇ ਲਗਾਏ ਨੇ। ਤੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪੰਜਾਬ ਸਰਕਾਰ ਨੇ ਫਰਜ਼ੀ ਬੈਲਟ ਪੇਪਰ ਜਿਹੜੇ ਨੇ ਉਹ ਛਪਵਾ ਲਏ ਨੇ ਤੇ 100-100 ਫਰਜ਼ੀ ਬੈਲਟ ਪੇਪਰ ਪਹਿਲੇ ਹੀ ਜਿਹੜੇ ਬੂਥ ਹੈਗੇ ਆ ਜਿੱਥੇ VOTING ਹੋਣੀ, ਉੱਥੇ ਬੂਥਾਂ ਤੇ ਪਹਿਲੇ ਹੀ ਜਿਹੜੇ ਹੈਗੇ 100-100 ਫਰਜ਼ੀ ਬੈਲਟ ਪੇਪਰ ਆਮ ਆਦਮੀ ਪਾਰਟੀ ਦੇ ਜਿਸ ਤੇ ਮੋਹਰ ਲੱਗੀ ਹੋਈ ਹੈ ਉਹ ਪਹੁੰਚ ਗਏ ਨੇ। ਇਹ ਵੱਡੇ ਗੰਭੀਰ ਆਰੋਪ ਜਿਹੜਾ ਹੈਗਾ channi ਵੱਲੋਂ ਅੱਜ ਆਪ ਸਰਕਾਰ, ਪੰਜਾਬ ਸਰਕਾਰ ਤੇ ਲਗਾਏ ਗਏ ਨੇ। ਸੁਣੋ channi ਨੇ ਕੀ ਕੁਝ ਕਿਹਾ।
ਕਿ ਇੱਕ ਬਹੁਤ ਬੜਾ ਛੜਯੰਤਰ ਆਮ ਆਦਮੀ ਪਾਰਟੀ ਵਾਲੇ ਕਰ ਰਹੇ ਹੈ। ਉਹਨਾਂ ਨੇ ਜਿਹੜੀਆਂ ਪਰਚੀਆਂ ਅੰਦਰ ਪੈਣੀਆਂ ਉਹ ਫਾਲਤੂ ਛਪਾ ਲਈਆਂ। ਹਰ ਬੂਥ ਤੇ ਲਗਭਗ 100 ਪਰਚੀ ਉਹਨਾਂ ਨੇ ਪਹਿਲਾਂ ਪਹੁੰਚਾਤੀ ਹੈ ਤਾਂ ਕਿ ਮੋਹਰਾਂ ਲੱਗੀਆਂ ਹੋਈਆਂ ਉਹਦੇ ਪਰ, ਝਾੜੂ ਪਰ, ਤੇ ਉਹ ਉਹਨਾਂ ਨੇ ਅੰਦਰ ਪਾਉਣੀ ਹੈ। ਇਹ ਜਿਹੜਾ ਵੱਡਾ ਸ਼ੜਯੰਤਰ BLO 1 ਔਰ 2 ਦੇ ਨਾਲ ਮਿਲ ਕੇ ਕਰ ਰਹੇ ਉਹ, ਇਹਦੇ ਖਮਿਆਜੇ ਉਹਨਾਂ ਨੂੰ ਬਾਅਦ ਚ ਭੁਗਤਣੇ ਪੈਣੇ ਆ। ਇਹ ਸ਼ੜਯੰਤਰ, ਇਹ ਸਕੈਂਡਲ ਬਾਅਦ ਚ ਉਜਾਗਰ ਹੋਣਾ। ਇਸ ਕਰਕੇ ਮੈਂ ਅਫਸਰਾਂ ਨੂੰ ਔਰ ਜਿਹੜੇ ਬੰਦੇ ਇਹਦੇ 'ਚ ਇਨਵੋਲਵ ਹੈ ਉਹਨਾਂ ਨੂੰ ਪਹਿਲਾਂ ਆਗਾਹ ਕਰ ਦੇਣਾ ਚਾਹੁੰਦਾ, ਇਸ ਤੇ ਬਾਜ ਆ ਜਾਣ।
ਤਾਂ ਦੇਖਿਆ ਤੁਸੀਂ, ਸਾਫ਼ ਤੌਰ ਤੇ ਵੱਡੇ ਆਰੋਪ ਜਿਹੜੇ ਹੈਗੇ channi ਵੱਲੋਂ ਲਗਾਏ ਗਏ ਨੇ ਕਿ ਸਰਕਾਰ ਇਸ ਚੋਣ ਨੂੰ ਵੀ ਲੁੱਟਣਾ ਚਾਹੁੰਦੀ ਹੈ। ਵੱਡਾ ਸਕੈਂਡਲ ਜਿਹੜਾ ਹੈਗਾ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ। ਦੱਸਦੀ ਕਿ ਇਸ ਤੋਂ ਪਹਿਲੇ ਸੁਨੀਲ ਜਾਖੜ ਨੇ ਵੀ, ਜਿਹੜੇ ਬੀਜੇਪੀ ਦੇ ਪੰਜਾਬ ਪ੍ਰਧਾਨ, ਉਹਨਾਂ ਵੱਲੋਂ ਵੀ ਇਹ ਵੱਡੇ ਆਰੋਪ ਆਮ ਆਦਮੀ ਪਾਰਟੀ ਤੇ ਲਗਾਏ ਗਏ ਸੀ। ਤੇ ਇਸ ਤੋਂ ਇਲਾਵਾ ਜੇ ਅਕਾਲੀ ਦਲ ਦੀ ਗੱਲ ਕਰੀਏ ਤੇ ਕਾਂਗਰਸ ਦੀ ਗੱਲ ਕਰੀਏ ਤੇ ਬੀਜੇਪੀ, ਇਹ ਲਗਾਤਾਰ ਅਕਾਲੀ ਦਲ ਵੱਲੋਂ ਵੀ ਵੱਡੇ ਆਰੋਪ ਜਿਹੜੇ ਆਮ ਆਦਮੀ ਪਾਰਟੀ ਤੇ ਲਗਾਏ ਗਏ ਕਿ ਧੱਕਾਸ਼ਾਹੀ ਕੀਤੀ ਜਾ ਰਹੀ ਸਰਕਾਰ ਵੱਲੋਂ। ਕੁਝ ਦਿਨ ਪਹਿਲਾਂ ਵੀ ਦੇਖਿਆ ਲੜਾਈ ਹੋਈ, ਜਿਵੇਂ ਕਾਗਜ਼ ਖੋਲੇ ਗਏ ਉਮੀਦ। ਇਹ ਵੱਡੇ ਆਰੋਪ ਜਿਹੜੇ ਹੈਗੇ ਲਗਾਤਾਰ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਤੇ ਲੱਗ ਰਹੇ ਨੇ। ਤੇ ਉਸੇ ਵਿਚਕਾਰ ਜਿੱਥੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈਗਾ, ਇਸੇ ਵਿਚਕਾਰ ਹੁਣ ਸਾਬਕਾ ਮੁੱਖ ਮੰਤਰੀ channi ਵੱਲੋਂ ਇਹ ਵੱਡੇ ਗੰਭੀਰ ਆਰੋਪ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਏ ਗਏ ਤੇ ਵੱਡਾ ਬਿਆਨ ਜ਼ਰੂਰ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਨੇ ਜਿਹੜੇ ਹੈਗੇ ਐਕਸਟਰਾ ਬੈਲਟ ਪੇਪਰ ਜਿਹੜੇ ਹੈਗੇ ਪਹਿਲੇ ਤੋਂ ਛਪਵਾ ਲਏ ਨੇ। ਉਸ ਬੈਲਟ ਪੇਪਰਾਂ ਤੇ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੀ ਮੋਹਰ ਲੱਗੀ ਹੈ ਤੇ ਬੂਥਾਂ ਤੇ ਇਹ ਜਿਹੜੇ ਬੈਲਟ ਪੇਪਰ ਹੈ ਇਹ ਪਹੁੰਚਾ ਦਿੱਤੇ ਗਏ ਨੇ। ਇਹ ਵੱਡੇ ਜਿਹੜੇ ਆਰੋਪ ਨੇ ਇਹ ਆਮ ਆਦਮੀ ਪਾਰਟੀ ਤੇ channi ਵੱਲੋਂ ਲਗਾਏ ਗਏ ਨੇ ਤੇ ਅੱਜ ਜਿਹੜਾ ਹੈਗਾ ਉਹਨਾਂ ਵੱਲੋਂ ਇਹ ਵੱਡੇ ਆਰੋਪ ਸਿੱਧਾ ਤੌਰ ਤੇ ਜਿਹੜਾ ਹੈਗਾ ਭਗਵੰਤ ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਉਹਨਾਂ ਨੇ ਲਗਾਇਆ ਹੈ। ਤੇ ਹੁਣ ਪਰਸੋਂ ਜਿਹੜੀ ਹੈਗੀ ਹੈ VOTING ਹੈ ਤੇ ਪਰਸੋਂ ਵੋਟਾਂ ਜਿਹੜੀ ਹੈਗੀਆਂ ਪੈਣਗੀਆਂ ਤੇ ਇਸੇ ਵਿਚਕਾਰ ਹੁਣ ਜਿਹੜੇ ਹੈਗੇ ਲਗਾਤਾਰ ਜਿਹੜੇ ਹੈਗੇ ਆ ਵਿਰੋਧੀ ਜਿਹੜੀ ਆਮ ਆਦਮੀ ਪਾਰਟੀ ਨੂੰ ਘੇਰ ਰਹੀ ਸੀ ਤੇ ਉਸੇ ਵਿਚਕਾਰ ਹੀ ਹੁਣ ਅੱਜ ਵੀ ਚੋਣ ਪ੍ਰਚਾਰ ਦੇ ਦੌਰਾਨ ਜਿਹੜੇ channi ਹੈਗੇ ਉਹਨਾਂ ਵੱਲੋਂ ਵੱਡਾ ਬਿਆਨ ਜ਼ਰੂਰ ਦਿੱਤਾ ਗਿਆ ਤੇ ਵੱਡੇ ਆਰੋਪ, ਗੰਭੀਰ ਆਰੋਪ ਜਿਹੜੇ ਹੈਗੇ ਆ ਪੰਜਾਬ ਸਰਕਾਰ ਤੇ ਲਗਾਏ ਗਏ ਨੇ। ਫਿਲਹਾਲ ਹੁਣ ਪਰਸੋਂ VOTING ਹੋਵੇਗੀ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਲੋਕ ਜਿਹੜੇ ਹੈਗੇ ਨੇ ਕਿਸ ਪਾਰਟੀ ਦੇ ਹੱਕ 'ਚ ਜਿਹੜਾ ਹੈਗਾ ਫੈਸਲਾ ਸੁਣਾਉਣਗੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.